ਪਠਾਨਕੋਟ ਸ਼ਹਿਰ ਦੇ ਵਿੱਚ ਬਾਜ਼ਾਰਾਂ 'ਚ ਅਕਸਰ ਹੀ ਜਾਮ ਵਰਗੀ ਸਥਿਤੀ ਵੇਖਣ ਨੂੰ ਮਿਲਦੀ ਰਹਿੰਦੀ ਹੈ ਤੇ ਇਸ ਦਾ ਕਾਰਨ ਹੈ ਸ਼ਹਿਰ ਦੇ ਵਿੱਚ ਲਗਾਤਾਰ ਵੱਧ ਰਹੀ ਬੇਲਗਾਮ ਆਟੋਆਂ ਦੀ ਗਿਣਤੀ, ਜਿਸ ਕਾਰਨ ਸ਼ਹਿਰ ਦੀ ਰਫ਼ਤਾਰ ਅਕਸਰ ਹੀ ਹੌਲੀ ਹੁੰਦੀ ਰਹਿੰਦੀ ਹੈ ਤੇ ਪੁਲਿਸ ਵੱਲੋਂ ਉਪਰਾਲੇ ਕਰਨ ਦੇ ਬਾਵਜੂਦ ਅਕਸਰ ਬਾਜ਼ਾਰਾਂ ਦੇ ਵਿੱਚ ਲੋਕ ਫਸੇ ਹੋਏ ਵਿਖਾਈ ਦਿੰਦੇ ਨੇ ਤੇ ਇਹਨਾਂ ਆਟੋ ਡਰਾਈਵਰਾਂ ਦੀ ਮਨਮਰਜ਼ੀ ਦੇ ਚਲਦੇ ਕਈ ਵਾਰ ਸ਼ਹਿਰ ਦੇ ਵਿੱਚ ਹਾਦਸੇ ਵੀ ਵਾਪਰ ਚੁੱਕੇ ਨੇ। ਤੇ ਗੱਲਬਾਤ ਕਰਦੇ ਹੋਏ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਨੇ ਆਟੋ ਚਾਲਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੇ ਵਾਹਨ ਦੇ ਕਾਗਜ਼ ਆਪਣੇ ਕੋਲ ਰੱਖਣ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਵੀ ਲਾਜ਼ਮੀ ਕਰਨ ਤੇ ਮਨਮਰਜ਼ੀ ਨਾਲ ਕੋਈ ਵੀ ਆਟੋ ਚਾਲਕ ਜੇਕਰ ਬ੍ਰੇਕ ਮਾਰਦਾ ਹੋਇਆ ਵਿਖਾਈ ਦਿੱਤਾ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਇਹ ਜਿਹੜੇ ਆਟੋ ਹੈ, ਇਹਨਾਂ ਤੇ ਬਹੁਤ ਜਲਦ ਜਿਹੜੀ ਨਕੇਲ ਉਹ ਕੱਸਣ ਜਾ ਰਹੇ ਹਾਂ। ਤੁਹਾਡੇ ਮਾਧਿਅਮ ਦੇ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਆਟੋ ਵਾਲੇ ਪਹਿਲੀ ਗੱਲ ਤੇ ਆਪਣੇ ਡਾਕੂਮੈਂਟ ਜਿਹੜੇ ਉਹ ਪੂਰੇ ਕਰਨ। ਜਿਹਦੇ ਕੋਲ ਡਾਕੂਮੈਂਟ ਨਹੀਂ ਹੋਏਗਾ, ਉਦੋਂ ਆਪਾਂ ਚਲਾਨ ਵੀ ਕਰਾਂਗੇ ਔਰ ਉਹਨਾਂ ਨੂੰ ਆਟੋ ਨੂੰ ਬੌਂਡ ਵੀ ਕਰਾਂਗੇ। ਔਰ 2 ਨੰਬਰ ਤੇ ਜਿਹੜਾ ਵੀ ਰੋਡ ਦੇ ਉੱਪਰ ਦੇਖਦੇ ਨਹੀਂ ਵੀ ਕਿੱਥੇ ਕਿਸੇ ਨੇ ਟ੍ਰੈਫਿਕ ਲੰਘਣੀ ਹੈ ਕਿ ਨਹੀਂ ਲੰਘਣੀ, ਕੋਈ ਪਿੱਛੋਂ ਗੱਡੀ ਆ ਰਹੀ ਹੈ, ਜਿੱਥੇ ਦਿਲ ਕਰਦਾ ਉੱਥੇ ਬ੍ਰੇਕ ਲਾ ਦਿੰਦੇ ਨੇ। ਤੇ ਇਹਨਾਂ ਦੇ ਖਿਲਾਫ ਬਹੁਤ ਜਲਦ ਅਸੀਂ ਜਿਹੜੀ ਹੈ ਉਹ ਕਾਰਵਾਈ ਕਰਨ ਵਾਸਤੇ ਜਾ ਰਹੇ ਹਾਂ। ਆਟੋ ਦੇਖੋ ਜੀ, ਬਹੁਤ ਜ਼ਿਆਦਾ ਹੋ ਗਿਆ ਸ਼ਹਿਰ ਦੇ ਵਿੱਚ। ਇਹ ਤੇ ਕਾਰਪੋਰੇਸ਼ਨ ਨੂੰ ਚਾਹੀਦਾ ਵੀ ਉੱਥੇ ਥੋੜ੍ਹੀ ਬਹੁਤ ਉਹਨਾਂ ਦੀ ਜਿਸ ਤਰ੍ਹਾਂ ਪਹਿਲੇ ਰਜਿਸਟ੍ਰੇਸ਼ਨ ਪਹਿਲੇ ਟਾਈਮ ਕੀਤੀਆਂ ਗਈਆਂ ਇਹਨਾਂ ਦੀਆਂ, ਉਸੇ ਤਰ੍ਹਾਂ ਹੀ ਇਹਨਾਂ ਦੀਆਂ ਰਜਿਸਟ੍ਰੇਸ਼ਨ ਕੀਤੀਆਂ ਜਾਣ। ਇਹਨਾਂ ਦੇ ਰਜਿਸਟ੍ਰੇਸ਼ਨ ਜਿਹੜੇ ਡਾਕੂਮੈਂਟ ਆ ਉਹ ਸ਼ੀਸ਼ੇ ਦੇ ਅੱਗੇ ਲੱਗੇ ਹੋਣ ਤੇ ਉਸੇ ਆਟੋ ਨੂੰ ਆਪਾਂ ਸ਼ਹਿਰ ਦੇ ਵਿੱਚ ਚੱਲਣ ਦਈਏ, ਨਹੀਂ ਤੇ ਇਸ ਤਰ੍ਹਾਂ ਤੇ ਫਿਰ ਕੋਈ ਪਤਾ ਨਹੀਂ ਨਾ ਲੱਗਦਾ ਵੀ ਕਿਹੜਾ ਆਟੋ ਸ਼ਹਿਰ ਦਾ ਜਾਂ ਬਾਹਰ ਦਾ ਕੋਈ। ਇਸ ਕਰਕੇ ਕਾਰਪੋਰੇਸ਼ਨ ਨੂੰ ਚਾਹੀਦਾ ਵੀ ਇਹਨਾਂ ਨੂੰ ਰਜਿਸਟ੍ਰੇਸ਼ਨ ਨੰਬਰ ਦਿੱਤਾ ਜਾਏ, ਉਹ ਰਜਿਸਟ੍ਰੇਸ਼ਨ ਨੰਬਰ ਆਪਣੇ ਸ਼ੀਸ਼ੇ ਉੱਪਰ ਲਾਉਣ ਤੇ ਦੂਸਰੇ ਆਟੋਆਂ ਨੂੰ ਫਿਰ ਆਪਾਂ ਜੇ ਉਹਦੀ ਕਾਰਵਾਈ ਜਿਹੜੀ ਉਹ ਕਰ ਸਕੀਏ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।